Hoshiarpur ਦੇ ਦਸੂਹਾ ਦੇ ਨੇੜੇ ਪਿੰਡ ਕੈਰੋਂ ਵਿੱਚ ਇੱਕ ਆਰਐਮਪੀ ਡਾਕਟਰ ਵੱਲੋਂ ਪਿੰਡ ਦੇ ਹੀ ਇੱਕ ਮੰਦਬੁੱਧੀ ਲੜਕੇ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾ ਕੇ ਇਨਸਾਨੀਅਤ ਨੂੰ ਨੰਗਾ ਕੀਤਾ ਹੈ। ਡਾਕਟਰ ਇੰਦਰਜੀਤ ਸਿੰਘ, ਜੋ ਕਿ ਸਾਬਕਾ ਫੌਜੀ ਹੈ ਤੇ ਪਿੰਡ ਵਿੱਚ ਹੀ ਆਪਣਾ ਕਲੀਨਿਕ ਚਲਾਉਂਦਾ ਹੈ, ਇਸ ਡਾਕਟਰ ਨੇ ਆਪਣੇ ਕਲੀਨਿਕ ਵਿੱਚ ਹੀ ਇਸ ਘਟਨਾ ਨੂੰ ਅੰਜਾਮ ਦਿੱਤਾ। ਪੁਲਿਸ ਵੱਲੋਂ ਪੀੜਤ ਲੜਕੇ ਦੀ ਮਾਂ ਵੱਲੋਂ ਕੀਤੀ ਗਈ ਸ਼ਿਕਾਇਤ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਗਿਆ ਹੈ। ਪੁਲਿਸ ਨੇ ਲੜਕੇ ਨੂੰ ਮੈਡੀਕਲ ਕਰਵਾ ਕੇ ਧਾਰਾ 370 ਤਹਿਤ ਡਾਕਟਰ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਅਤੇ ਉਧਰ ਪੁਲਿਸ ਨੇ ਦੋਸ਼ੀ ਨੂੰ ਅਦਾਲਤ 'ਚ ਪੇਸ਼ ਕੀਤਾ ਹੈ, ਜਿੱਥੋਂ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ।
ਮੇਰਾ ਮੁੰਡਾ ਦਿਮਾਗੀ ਹਾਲਤ ਮਤਲਬ ਠੀਕ ਨਹੀਂ ਹੈਗਾ ਤੇ ਮੈਂ ਡਾਕਟਰ ਦੁਕਾਨ ਤੱਕ ਗਈ ਤੇ ਰੋਣ ਦੀ ਆਵਾਜ਼ਾਂ ਆ ਰਹੀਆਂ ਸੀ ਤੇ ਗਲਤ ਕੰਮ ਕਰਦਾ ਪਿਆ ਸੀ ਅੰਦਰ। ਮੈਂ ਫਿਰ ਆ ਕੇ ਇਹਦੇ ਡੈਡੀ ਨੂੰ ਦੱਸਿਆ ਨਾ।
ਅੱਛਾ, ਉਸ ਤੋਂ ਬਾਅਦ ਫਿਰ?
ਤੇ ਫਿਰ ਮੁੜ ਕੇ ਮੈਂ ਥਾਣੇ ਚਲ ਗਈ ਸੀ।
ਅੱਛਾ ਜੀ।
ਥਾਣੇ ਜਾ ਕੇ ਰਿਪੋਰਟ ਕੀਤੀ ਵੀ ਮੇਰੇ ਬੇਟੇ ਨੇ ਇੱਦਾਂ ਦਾ ਗਲਤ ਕੰਮ ਕੀਤਾ ਹੈ।
ਅੱਛਾ ਜੀ। ਜੀ।
ਜਦੋਂ ਉਹਨੂੰ ਲੱਭਦੀ ਲੱਭਦੀ ਉਹਨੇ ਕੁਛ ਆਵਾਜ਼ ਸੁਣੀ, ਡਾਕਟਰ ਦੀ ਦੁਕਾਨ ਤੇ ਗਈ, ਅੰਦਰ ਗਈ ਤਾਂ ਅੰਦਰ ਜਾ ਕੇ ਵੇਖਿਆ ਕਿ ਉਹਦੇ ਬੱਚੇ ਨਾਲ ਜਿਹੜਾ ਉਹ ਡਾਕਟਰ ਸੀ, ਅਨਨੈਚੁਰਲ ਸੈਕਸ ਕਰ ਰਿਹਾ ਸੀ। ਫਿਰ ਬੱਚੇ ਦੀ ਮਾਂ ਦੇ ਬਿਆਨ ਤੇ ਪਰਚਾ ਦਰਜ ਕਰਤਾ, ਅੰਡਰ ਸੈਕਸ਼ਨ 370 ਦਾ ਪਰਚਾ ਦਰਜ ਕੀਤਾ ਗਿਆ। ਬੱਚੇ ਦਾ ਮੈਡੀਕਲ ਕਰਾ ਲਿਆ ਗਿਆ, ਲੇਕਿਨ ਫੌਜੀ ਦੀ ਅਰੈਸਟ ਤੋਂ ਬਾਅਦ ਫੌਜੀ ਦਾ ਮੈਡੀਕਲ ਵੀ ਹੋ ਗਿਆ। ਜਿਹੜੀ ਅਗਲੀ ਕਾਰਵਾਈ ਉਹ ਅਮਲ 'ਚ ਲਿਆਂਦੀ ਜਾਊਗੀ।
ਖਬਰਾਂ ਦੀ ਦੁਨੀਆ ਵਿੱਚ ਆਓ। ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।